ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ ਚੋਂ ਬਣਾਉਣ ਲੱਗੇ ਆ। ਫਾਰਮ 'ਚ ਬਾਈ ਕੋਲੇ ਇੱਕ ਤਾਜੀ ਸੂਈ ਵੈੜ ਆ ਬਾਈ, ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਬਾਈ ਚੜ੍ਹਦੀ ਕਲਾ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਆਪਾਂ ਨੂੰ?
ਤਪਾ ਤੇ ਭਦੌੜ ਸ਼ਹਿਰ ਆ ਗਏ ਜੀ ਆਪਣੇ।
ਮੋਬਾਈਲ ਨੰਬਰ ਜੀ?
9352413953 ਜੀ।
ਠੀਕ ਆ ਬਾਈ। ਜਿਹੜੀ ਬਾਈ ਇਹ ਵੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਇਹਦੇ ਨਾਲ ਦੂਜਾ ਸੂਆ, ਦੰਦੋਂ ਛੇ ਦੰਦ ਆ ਗਈ ਹੈ ਜੀ।
ਓਕੇ ਬਾਈ।
ਹਾਂਜੀ।
ਕਦੋਂ ਸੂਈ ਹੈ ਵੀਰੇ?
ਇਹਨੂੰ ਡਾਕਟਰ ਇਹ ਦੂਜਾ ਦਿਨ ਆ ਸੂਈ ਨੂੰ, ਤੀਜਾ।
ਓਕੇ।
ਹਾਂਜੀ, ਆਪਾਂ ਕੱਲ ਸ਼ਾਮ ਨੂੰ ਹੀ ਲਿਆਂਦੀ ਹੈ ਜੀ, ਬੰਦੇ ਤੋਂ ਲਈ ਆ।
ਬੱਚਾ ਕੀ ਦੇਤਾ ਇਹਨੇ?
ਬੱਚਾ ਵੱਛਾ ਡਾਕਟਰ, ਨਾੜੂਆ ਇਹ ਨਾਲ ਹੀ ਆ ਬੱਚੇ ਦੇ। ਅੱਲਾ ਹੀ ਹੈ ਨਾੜੂਆ।
ਠੀਕ ਆ ਬਾਈ।
ਹਾਂਜੀ।
ਬਰੀਡ ਫੁੱਲ ਆ ਹਨਾ?
ਮੈਂ ਕਿਹਾ ਡਾਕਟਰ ਬ੍ਰਾਂਡ ਪੀਸ ਹੀ ਆ।
ਕਿਆ ਬਾਤ ਆ।
ਸਟਰਕਚਰ ਬਹੁਤ ਜ਼ਿਆਦਾ ਚੰਗਾ ਵੱਛੀ ਦਾ। ਬਿਊਟੀ ਵੀ ਬਹੁਤ ਚੰਗੀ ਆ ਵੱਛੀ ਦੀ।
ਸਹੀ ਗੱਲ ਆ ਬਾਈ। ਲੇਵਾ ਲੂਵਾ ਬੜਾ
ਲੇਵਾ ਲੂਵਾ ਤਾਂ ਐਨ ਜਿਵੇਂ ਕਹਿੰਦਾ ਫਾੜੀ ਵਾਲਾ ਅਡਰ ਆ, ਚਾਰ ਹੀ ਥਣ ਆ। ਨਾੜਾਂ ਨੂੜਾਂ ਦਿਖਾ ਦੇ ਲੇਵੇ ਤੇ।
ਕਿਆ ਬਾਤ ਹੈ, ਕੋਈ ਨਹੀਂ ਉੱਥੇ ਬੰਨ੍ਹ ਕੇ ਦਿਖਾ ਦਾਂਗੇ। ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਬਾਈ, ਲੇਵਾ ਥਣ, ਮੁੱਠੀ ਵਾਲਾ ਥਣ। ਚਵਾਈ ਚੁਈ ਕਿਵੇਂ ਦੋਵੇਂ?
ਮੈਂ ਕਿਹਾ ਗੰਨੇ ਵਰਗੀ ਆ ਡਾਕਟਰ।
ਹੱਥੀਂ ਚੋ ਲਾ ਚਾਹੇ ਮਸ਼ੀਨ।
ਹਾਂ, ਆਪਾਂ ਵੈਸੇ ਹੱਥ ਵੀ ਚੋਨੇ ਆ।
ਠੀਕ ਆ।
ਕਿਉਂਕਿ ਐ ਹੁੰਦਾ ਵੀ ਹੱਥੀਂ ਲੈ ਜਾਣ ਵਾਲਾ ਬੰਦਾ ਹੁੰਦਾ ਆਪਣੇ ਕੋਲੇ।
ਸਹੀ ਗੱਲ ਆ ਬਾਈ। ਫੇਸ ਫੂਸ ਬੜਾ ਪਿਆਰਾ ਕਰਮਾਂ ਦਾ।
ਬਾਹਲਾ ਜ਼ਿਆਦਾ ਚੰਗਾ ਡਾਕਟਰ ਫੇਸ ਤਾਂ।
ਫੇਸ ਨੇੜ ਤੋਂ ਚੈੱਕ ਕਰਵਾਉਂਦੇ ਆ, ਬਿਊਟੀ ਚੈੱਕ ਕਰੋ ਨਾ।
ਉਹ ਵੱਛੀਆਂ ਵਾਲਾ ਫੇਸ ਆ, ਦੇਖ ਲਾ।
ਲੈ, ਬਾਹਲੀ ਬਿਊਟੀ ਆ ਵੈੜ ਤੇ ਹਨਾ।
ਬਾਹਲੀ ਜ਼ਿਆਦਾ ਚੰਗੀ ਆ ਡਾਕਟਰ, ਜਿੰਨੀ ਕਹਿ ਦਈਏ ਆਪਾਂ।
ਬੱਚਾ ਆ ਗਿਆ ਮਗਰ ਵੱਛਾ ਬਾਈ, ਪ੍ਰਿੰਟ ਕੱਦ।
ਬਾਕੀ ਡਾਕਟਰ ਨੇੜ ਨਾੜਾਂ ਨੂੜਾਂ ਬਹੁਤ ਜ਼ਿਆਦਾ ਚੰਗੀਆਂ ਗਈਆਂ ਲੇਵੇ ਤੇ।
ਨਾੜਾਂ ਚੈੱਕ ਕਰੋ ਲੈ, ਬਾਹਲੀਆਂ ਚੰਗੀਆਂ ਨਾੜਾਂ ਕਰੀ।
ਡਰਦੀ ਆ ਥੋੜਾ ਜਿਹਾ ਕੈਮਰੇ ਤੋਂ, ਪਰ ਨਾੜਾਂ ਨੂੜਾਂ ਬਹੁਤ ਜ਼ਿਆਦਾ ਚੰਗੀਆਂ ਨੇਗੀਆਂ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਥਣ ਵੀ
ਬਾਕੀ ਉੱਪਰ ਅੱਪਰ ਦੀ ਜ਼ਿਆਦਾ ਸਿੱਧੀ ਹੈਗੀ ਵੱਛੀ। ਤੇ ਪਿੱਛੇ ਦਾ ਫਾੜੀ ਫੂੜੀ ਬਹੁਤ ਜ਼ਿਆਦਾ ਚੰਗੀ ਹੈ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਕਿੰਨਾ ਦੁੱਧ ਹੁਣ ਤਿਆਰ ਆ ਵੀਰੇ?
ਡਾਕਟਰ 13-14 ਕਿਲੋ ਬੌਲੇ ਤੋਂ ਸਟਾਰਟਿੰਗ ਹੈਗੀ। ਹਾਂਜੀ।
ਠੀਕ ਆ।
ਤੇ ਬਾਹਲਾ ਆਪਾਂ ਕਹਿੰਦੇ ਨਹੀਂਗੇ, 18 ਘੱਟ ਤੋਂ ਘੱਟ ਤੇ 20 ਕਿਲੋ ਮੰਨ ਕੇ ਲਏ ਬੰਦਾ।
ਓਕੇ ਬਾਈ।
ਐਵੇਂ ਆਪਾਂ 25 ਕਿਲੋ ਚਵਾਈ ਚੱਲ ਗਏ, ਆਪਾਂ 25 ਪਲੱਸ ਕਹਿ ਦਈਏ, ਗਾਹਾਂ ਅਗਲੇ ਦੀ ਸੇਵਾ ਜਿਹੋ ਜੀ ਕਰੂਗਾ ਉਹ ਜਿਹਾ ਪਾਲੂਗਾ ਹਨਾ।
ਸਹੀ ਗੱਲ ਆ ਵੀਰੇ। ਤੇ ਮੁੱਲ ਕੀ ਹੈ ਜਾਇਜ਼ ਧਰਮਿੰਦਰ?
ਮੁੱਲ ਡਾਕਟਰ ਕੋਈ ਮੰਗਣਾ ਨਹੀਂਗਾ। ਨਾ 80 ਮੰਗਣਾ ਨਾ 75।
ਓਕੇ।
70,000 ਰੁਪਏ ਦੇ ਵਿੱਚੋਂ 500 ਰੁਪਏ ਨੋਟ ਛੋੜ ਕਰਨੀ ਹੈ।
ਠੀਕ ਆ ਬਾਈ।
ਹਾਂ।
70,000 ਚੋਂ ਬਾਈ ਕਹਿੰਦਾ ਛੋੜ ਹੋ ਜੂ ਹਨਾ, ਮਾਣ ਤਾਣ ਕੋਈ ਚੱਕਰ ਨਹੀਂ ਹੋ ਜੂਗਾ। ਵੈੜ ਚੰਗੀ ਆ, ਇੱਕ ਚੀਜ਼ ਆ, ਡਾਇਮੰਡ ਪੀਸ ਆ, ਬਿਊਟੀਫੁਲ।
ਮੁੱਲ ਜਮਾ ਜਾਇਜ਼ ਹੀ ਹੈਗਾ ਆਪਣਾ। ਤੇ ਬਾਕੀ ਆਪਾਂ ਧਾਰਾਂ ਧੂਰਾਂ ਮਾਰ ਕੇ ਦਿਖਾਵਾਂਗੇ ਵੀਡੀਓ ਦੇ ਵਿੱਚ ਨਿਆਣਾ ਪਾ ਕੇ ਚੰਗੀ ਤਰ੍ਹਾਂ।
ਦਿਖਾਣਾ, ਥਣ ਥੁਣ ਬੜਾ ਕਮਾਲ ਦਾ ਲੱਗਿਆ।
ਮੈਂ ਕਿਹਾ ਡਾਕਟਰ ਮੁੱਠੀ ਵਾਲਾ ਥਣ ਲੱਗਿਆ ਹੈਗਾ, ਕੋਈ ਦਿੱਕਤ ਹੀ ਨਹੀਂ ਗੀ।
ਸਹੀ ਆ ਬਾਈ। ਲੈ ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦਿਖਾ। ਠੰਡੀ ਠੁੰਡੀ ਤਾਂ ਬਾਹਲੀ ਆ ਨਾ ਕਰਮਾਂ ਵਾਲੀ।
ਮੈਂ ਕਿਹਾ ਡਾਕਟਰ ਬਾਹਲੀ ਜ਼ਿਆਦਾ ਚੰਗੀ ਵੱਛੀ ਹੈਗੀ। ਤੇ ਬਾਕੀ ਆਪਾਂ ਬੱਚੇ ਨੂੰ ਰਾਤ ਹੀ ਆਈ ਆ, ਮੰਨ ਲਾ ਆਪਾਂ ਇਹਨੂੰ ਚੁੰਘਣੀ ਨਹੀਂ, ਦੁੱਧ ਪਿਆ ਦਿੰਨੇ ਆ।
ਠੀਕ ਹੈ ਵੀਰੇ।
ਹਾਂਜੀ।
ਬੱਚਾ ਤਾਂ ਕੋਈ ਖਾਸ ਛੱਡਣ।
ਚੋਣ ਬੜਾ ਚੰਗਾ ਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ।
ਮੈਂ ਕਿਹਾ ਡਾਕਟਰ ਗੰਨੇ ਵਰਗੀ ਚਵਾਈ ਆ।
ਕਿਆ ਬਾਤ ਆ, ਖੜਕਾ ਸੁਣਦਾ ਚਵਾਈ ਦਾ ਤੱਕ ਨਹੀਂ। ਇੱਕ ਨੰਬਰ ਚੋਣ ਆ ਬਾਈ, ਇੱਕ ਨੰਬਰ।
ਜੀ ਕਰਦਾ ਵੀ ਚੋਈ ਚੱਲ ਗਏ।
ਕਿਆ ਬਾਤ ਆ, ਬੜੀ ਚੰਗੀ ਚਵਾਈ ਆ ਕਿ ਨਹੀਂ?
ਬਾਹਲੀ ਜ਼ਿਆਦਾ ਚੰਗੀ ਹੈ ਡਾਕਟਰ ਚਵਾਈ ਤਾਂ।
ਲੈ ਬਾਈ, ਮਗਰਲੇ ਥਣਾਂ ਦੀ ਚਵਾਈ।
ਹੈਗੀ ਰੇ ਹਜੇ ਭਲਾਂ ਚ ਹੈਗੀ।
ਠੀਕ ਹੈ।
ਚਵਾਈ ਤਾਂ ਇੱਕ ਨੰਬਰ ਆ।
ਬੜਾ ਚੰਗਾ ਚੋਣ ਆ ਕਰਮਾਂ ਦਾ, ਖੜਕਾ ਸੁਣਦਾ ਚਵਾਈ ਦਾ ਤਾਂ ਕਿ ਨਹੀਂ? ਇੱਕ ਨੰਬਰ ਚੋਣ ਆ।
ਕੋਈ ਚੌਲ ਚੌਲ ਜਿਹੀ ਵਾਲੀ ਚਵਾਈ ਨਹੀਂ ਹੈਗੀ, ਨਿਬੜਨ ਵਾਲੀ ਆ।
ਸਹੀ ਗੱਲ ਆ ਬਾਈ। ਬਾਕੀ ਮੁੱਲ ਵੀ ਬਾਈ ਜਾਇਜ਼ ਆ, ਮਾਣ ਤਾਨ ਕੋਈ ਚੱਕਰ ਨਹੀਂ, ਹੋ ਜਾਊਗਾ, ਜਿਵੇਂ ਮਰਜ਼ੀ ਚੋਈ ਚੱਲ। ਮੈਂ ਕਹਿੰਦਾ ਕੋਈ ਭੂਰ ਨਹੀਂ, ਸਰਲਾ ਨਹੀਂ।
ਮੋਗੇ ਵਰਗੂ ਹੈ ਡਾਕਟਰ। ਆ ਉਤਰਿਆ ਹੀ ਬਹਿ ਹੁਣ।
ਹਾਂ, ਮੋਟਾ ਮੋਟਾ ਚੋਣ। ਸਹੀ ਗੱਲ ਹੈ ਬਾਈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ। ਕਿਆ ਬਾਤ ਹੈ। ਬਾਕੀ ਆ ਮੁੱਲ ਨਹੀਂ ਮਿਲਣਾ ਬਾਈ, ਮੁੱਲ ਜਮਾਂ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ।
ਬਾਹਲੀ ਜ਼ਿਆਦਾ ਚੰਗੀ ਹੈ ਡਾਕਟਰ, ਥੱਲਿਓਂ ਵੀ ਬੱਚੀ।
ਦੇਖੀ ਥਣਾਂ ਦਾ ਸਾਈਜ਼ ਚੈੱਕ ਕਰ।
ਬਾਹਲਾ ਜ਼ਿਆਦਾ ਚੰਗਾ ਥਣ।
ਪੋਲੀ ਚਵਾਈ ਆ, ਪੂਰੀ ਨਿਬੜਦੀ ਆ ਚਵਾਈ ਤਾਂ ਲੈ, ਜਿਵੇਂ ਮਰਜ਼ੀ ਚੋਈ ਚੱਲ। ਕਿਆ ਬਾਤ ਆ ਬਾਈ। ਓਕੇ ਆ ਵੀਰੇ, ਓਕੇ ਆ, ਓਕੇ ਆ। ਫੇਸ ਫੂਸ ਬੜਾ ਪਿਆਰਾ, ਬਿਊਟੀਫੁੱਲ, ਕੱਦ ਫੁੱਲ, ਸੂਈ ਸਵਾਈ, ਬੱਚਾ ਮਗਰ ਬੱਚਾ, ਤੇ ਲੇਵਾ ਤਾਂ ਮੈਂ ਕਹਿੰਦਾ ਕਮਾਲ ਹੀ ਆ ਹਜੇ, ਕਿ ਨਹੀਂ ਬਈ? ਸ਼ਾਮ ਨੂੰ ਦੇਖੀ ਲੇਵਾ।
ਬਾਕੀ ਡਾਕਟਰ ਆਪਣਾ ਮੁੱਲ ਉਹੋ ਜਿਹਾ ਨਹੀਂ ਹੈਗਾ, ਬਸ ਜਿਹੜਾ ਮੁੱਲ ਕੀਤਾ ਆਪਾਂ 70,000 ਦੇ ਵਿੱਚੋਂ ਛੋੜ ਹੀ ਕਰਨੀ ਹੈਗੀ।
ਠੀਕ ਆ ਬਾਈ।
ਹਾਂਜੀ।
ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।